ਹਾਂਜੀ ਹਰਮਿੰਦਰ ਕੌਰ, ਇਹ ਹੋ ਗਈਆਂ ਤਿਆਰੀਆਂ?
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਆਪਣੀ ਤਾਂ ਤਿਆਰੀ ਹੈ ਜੀ। ਦੇਖੋ, ਤੁਸੀਂ ਹਲੇ ਪੱਗ ਨਹੀਂ ਬੰਨੀ। ਆਮ ਤੁਸੀਂ ਕਹਿੰਦੇ ਰਹਿੰਦੇ ਹੋ ਇਹ ਲੇਡੀਜ਼ ਟਾਈਮ ਲਾਉਂਦੀਆਂ ਨੇ। ਮੇਰੀ ਕੱਲੀ ਕੱਲੀ ਚੀਜ਼ ਦੇਖ ਲਓ, ਰੈਡੀ ਕੀਤੀ ਪਈ ਆ।
ਜਾਂ ਦਿਖਾਓ।
ਆਹ ਦੇਖ ਲਓ, ਮੇਰਾ ਬੈਗ ਰੈਡੀ ਆ, ਸਮਾਨ ਲਿਜਾਣ ਵਾਲਾ, ਖਾਣ ਵਾਲਾ, ਤੁਹਾਡਾ ਬੈਗ ਆ। ਤੁਸੀਂ ਜਿਹੜਾ ਝੱਗਾ ਪਾਉਣਾ।
ਨਹੀਂ, ਤੂੰ ਕਿਹਾ ਵੀ ਕੱਲੀ ਕੱਲੀ ਚੀਜ਼ ਰੈਡੀ ਕੀਤੀ ਵੀ ਹੈ, ਵੀ ਮੈਂ ਵੀ ਤਾਂ ਇੱਕ ਚੀਜ਼ ਆ, ਮੈਨੂੰ ਤਾਂ ਰੈਡੀ ਕੀਤਾ ਨਹੀਂ ਤੂੰ।
ਇਹ ਬੈਗਾਂ ਦੇ ਤਾਂ ਹੱਥ ਪੈਰ ਨਹੀਂਗੇ, ਇਹਨਾਂ ਦੇ ਵਿੱਚ ਤਾਂ ਸਮਾਨ ਪਾਉਣਾ ਪੈਂਦਾ। ਤੁਹਾਡੇ ਹੱਥ ਪੈਰ ਨੇ, ਪੱਗ ਤੁਸੀਂ ਆਪ ਬੰਨਣੀ ਆ।
ਨਹੀਂ, ਕਹਿਣਾ ਤਾਂ
ਤੁਹਾਡੇ ਨਹੀਂ, ਤੁਹਾਡੇ ਕੱਪੜੇ ਰੱਖੇ ਪਏ ਆ ਨਾ, ਆਹ ਦੇਖੋ।
ਹਾਂ, ਇਹ ਕਹਿਣਾ ਪੈਂਦਾ ਹੁੰਦਾ।
ਹਾਂ, ਜੇ ਕਹੋ ਤਾਂ ਮੈਂ ਭਾਈ ਹੁਣ ਝੱਗਾ ਖੋਲ ਕੇ ਪਾ ਦਿੰਦੀ ਹਾਂ ਤੁਹਾਡੇ। ਨਹੀਂ, ਤਿਆਰ ਹੋਵੋ, ਸਾਰੀਆਂ ਲੇਡੀਜ਼ ਨਹੀਂ ਇਦਾਂ ਦੀਆਂ ਹੈਗੀਆਂ।
ਚਲੋ ਜੀ, ਅੱਜ ਦਾ ਓਕੇ, ਚਲੋ ਜਾਣ ਵੇਲੇ ਦੀ ਸ਼ੁਰੂਆਤ ਕਰੋ ਹੁਣ। ਅਸੀਂ ਬੜੇ ਡਰਾਮਾ ਕਰਦੇ ਹਾਂ ਜੀ ਥੋੜ੍ਹਾ ਜਿਹਾ, ਜਿੱਦਣ ਦਾ ਡਰਾਮਾ ਸਭ ਸੁਣਿਆ ਥੋੜ੍ਹਾ ਜਿਹਾ ਕਰਨ ਵੀ ਲੱਗ ਗਏ ਆ।
ਹਾਂ, ਨਹੀਂ,
ਅਤੇ ਇਹ ਪਰਮਾਤਮਾ ਦੀ ਕਿਰਪਾ ਜੀ, ਇੱਕ ਸਬੱਬ ਬਣਿਆ ਸਾਡਾ ਕਸ਼ਮੀਰ ਨੂੰ ਜਾਣ ਦਾ।
ਹਾਂ, ਦੇਖੋ, ਆ ਬੈਗ ਆਪਾਂ ਇੱਕ ਐਗਜ਼ੀਬਿਸ਼ਨ ਚੋਂ ਲਿਆ ਸੀ ਤੇ ਮੈਨੂੰ ਬੜਾ ਵਧੀਆ ਲੱਗਦਾ।
ਅਤੇ ਹਾਂ,
ਸੋ ਆਪਾਂ ਤਾਂ ਹੁਣ ਚੱਲੇ ਆ 4-5 ਦਿਨ ਲਈ ਕਸ਼ਮੀਰ ਘੁੰਮਣ। ਵੈਸੇ ਤਾਂ ਮੌਸਮ ਉਰੇ ਵੀ ਕਸ਼ਮੀਰ ਵਰਗਾ ਹੀ ਹੋ ਗਿਆ, ਮੀਂਹ ਵਾਲਾ, ਪਰ ਫਿਰ ਵੀ ਚਲੋ ਆਜ਼ਾਦ ਭਾਈ ਹੁਣੀ ਉਡੀਕਦੇ ਆ, ਆਪਾਂ ਜਾ ਕੇ ਆਈਏ, ਮਿਲੀਏ, ਕਸ਼ਮੀਰ ਦੇਖ ਕੇ ਆਈਏ, ਪਹਿਲੀ ਵਾਰ ਜਾਣਾ।
ਸਹੀ ਗੱਲ ਆ। ਹਾਂ, ਕਸ਼ਮੀਰ ਦੀ ਤਾਂ ਬੜੇ ਚਿਰ ਦੀ ਮੇਰੀ ਵੀ ਇੱਛਾ ਸੀ ਅਤੇ ਪਰਮਾਤਮਾ ਕਰੇ ਕਿਰਪਾ।
ਹਾਂ, ਤੇ ਦੂਜੀ ਵਧੀਆ ਗੱਲ ਇਹ ਆ ਵੀ ਆਪਣੇ ਦੋ ਹੋਰ ਕਪਲ ਚੱਲੇ ਆ, ਵੀਰ ਜੀ ਹੁਣੀ ਚੱਲੇ ਆ।
ਹਾਂ, ਉਹ ਵੀ ਪਹਿਲੀ ਵਾਰ ਮੈਨੂੰ ਲੱਗਦਾ ਚੱਲੇ ਨੇ ਬਾਹਰ ਨਾ।
ਸਾਰੇ ਹੀ ਪਹਿਲੀ ਵਾਰ ਚੱਲੇ ਆ। ਕਿੱਥੇ ਜਾਂਦੇ ਆ ਅਸੀਂ ਤਾਂ ਘਰਾਂ ਦੇ ਕੰਮਾਂ 'ਚ ਰਹਿ ਜਾਂਦੇ ਆ।
ਹਾਂ ਹਾਂ,
ਤੇ ਚੰਗਾ ਰਹੂਗਾ ਟ੍ਰਿਪ, ਸਾਰੇ ਇੱਕੋ ਜਿਹੇ ਆ, ਚਲੋ ਹੱਸਦੇ ਖੇਡਦੇ, ਪਰਮਾਤਮਾ ਕਰੇ ਇਦਾਂ ਹੀ ਖੁਸ਼-ਖੁਸ਼ ਜਾਈਏ ਤੇ ਦੇਖ ਕੇ ਆਪੋ ਆਪਣੇ ਘਰਾਂ ਨੂੰ ਵਾਪਸ ਆਈਏ।
ਬਿਲਕੁਲ ਜੀ।
ਮੈਂ ਰੂਮ ਸੈੱਟ ਕਰਤਾ, ਨਵੀਂ ਚਾਦਰ ਵਿਛਾਤੀ ਆ। ਮੈਂ ਅੱਜ ਸਵੇਰੇ ਜੋਤੀ ਨਾਲ ਗੱਲ ਕਰਾਂ, ਮੈਂ ਕਿਹਾ ਵੀ ਮੇਰੀਆਂ ਇੱਕ ਦੋ ਚੀਜ਼ਾਂ ਪਾਉਣ ਵਾਲੀਆਂ ਰਹਿੰਦੀਆਂ ਨੇ ਜੋਤੀ। ਉਹ ਕਹਿੰਦੀ, ਮੰਮੀ ਤੁਸੀਂ ਤਾਂ ਇਦਾਂ ਦੇ ਹੈ ਨਹੀਂ ਸੀ, ਤੁਸੀਂ ਤਾਂ 3 ਦਿਨ ਪਹਿਲਾਂ ਬੈਗ ਰੈਡੀ ਕਰਦੇ ਹੋ, ਇਹ ਕਿਵੇਂ ਹੋ ਗਿਆ? ਮੈਂ ਕਿਹਾ ਕੱਲ ਸੰਡੇ ਸੀ, ਇੱਥੇ ਅਸੀਂ ਬਿਜ਼ੀ ਰਹੇ।
ਇਹਦੇ ਵਿੱਚ ਇੱਕ ਸ਼ੁਕਰਾਨੇ ਵਾਲੀ ਗੱਲ ਵੀ ਆ ਕਿ ਇੱਥੇ ਗੁਰਮੀਤ ਵੀਰ ਹੋਣੀ, ਗੋਪੀ ਹੋਣੀ, ਕਾਕੇ ਹੋਣੀ, ਸਾਰੇ ਆਪਣੇ ਭੈਣ ਭਾਈ ਪਿੱਛੇ ਨੇ, ਜਿਨ੍ਹਾਂ ਦੇ ਸਿਰ 'ਤੇ ਕੋਈ ਫਿਕਰ ਨਹੀਂ, ਹੈ ਨਾ।
ਹਾਂ ਹਾਂ, ਸਹੀ ਗੱਲ ਆ। ਹਾਂ
ਅਤੇ ਇੱਕ ਦੂਜੇ ਦੇ ਸਿਰ 'ਤੇ ਇੱਕ ਦੂਜੇ ਨੂੰ ਫਿਕਰ ਨਹੀਂ। ਇਹ ਇੱਕ ਭਾਈਚਾਰੇ ਦੀ ਅਸਲੀ ਤਸਵੀਰ ਇਹੀ ਹੁੰਦੀ ਆ ਕਿ ਜਿੱਥੇ ਬਸ ਇੱਕ ਦੂਜੇ ਨੂੰ ਦੇਖ ਕੇ ਬੇਫਿਕਰੀ ਆ ਜਾਵੇ ਵੀ ਕੋਈ ਨਹੀਂ ਉਹ ਹੈਗਾ, ਉਹਨਾਂ ਨੂੰ ਲੱਗਦਾ ਆਪਾਂ ਹੈਗੇ ਹਾਂ, ਹੈ ਨਾ। ਚਾਹੇ ਸਾਰੀ ਜ਼ਿੰਦਗੀ ਇੱਕ ਦੂਜੇ ਦੀ ਕੋਈ ਲੋੜ ਨਾ ਪਵੇ, ਬਸ ਭਾਈਚਾਰੇ ਦੀ ਇਹੀ ਤਸਵੀਰ ਆ ਜਿਹੜੀ ਵਿਦੇਸ਼ ਦੇ ਵਿੱਚ ਆਪਾਂ ਮਿਸ ਕਰਦੇ ਹਾਂ, ਆਪਾਂ ਇਕੱਲੇ ਹੋ ਜਾਂਦੇ ਹਾਂ ਨਾ।
ਹਾਂ ਹਾਂ ਹਾਂ। ਹੁਣ ਜਿਵੇਂ ਕਾਕਾ ਆ ਗਿਆ ਸਾਜਰੇ ਹੀ, ਉਧਰੋਂ ਗੁਰਮੀਤ ਵੀਰ, ਗੁਰਪ੍ਰੀਤ ਆ ਰਹੇ ਆ ਵੀ ਤੁਸੀਂ ਆਪਦਾ ਜਾਓ, ਅਸੀਂ ਆ ਗਏ ਸਾਂਭਾਂਗੇ।
ਈਵਨ ਛੁੱਟੀ ਲਈ ਵੀ ਅਲਾਓ ਕਰਤਾ ਵੀ ਜੇ ਵਧਾਉਣੀ ਹੋਈ ਤਾਂ ਵਧਾ ਲਿਓ।
ਹਾਂ ਹਾਂ
ਇਹ ਇੱਕ ਉਹ ਪੱਖ ਆ ਜਿਹੜਾ ਮੈਂ ਕਹਿੰਦਾ ਵੀ ਕਿ ਬਹੁਤ ਜ਼ਿਆਦਾ ਖੂਬਸੂਰਤ ਹੈ।
ਸਹੀ ਗੱਲ ਆ।
ਅਤੇ ਇੱਥੇ ਪੋਸੀਬਲ ਵੀ ਆ, ਹੈ ਨਾ?
ਹਾਂ, ਇੱਥੇ ਪੋਸੀਬਲ ਵੀ ਆ। ਤੇ ਦੂਜੀ ਗੱਲ ਇਹ ਆ ਵੀ ਆਪਾਂ ਛੁੱਟੀ ਕਿਸੇ ਤੋਂ ਉਹ ਨਹੀਂ ਕਰਾਉਣੀ ਹੈਗੀ, ਮਨਜ਼ੂਰ ਨਹੀਂ ਕਰਾਉਣੀ।
ਪੋਸੀਬਲ ਵੀ ਆ, ਮਨਜ਼ੂਰ ਨਹੀਂ ਕਰਾਉਣਾ।
ਪਹਿਲਾਂ ਹੀ ਸਾਨੂੰ ਤਾਂ ਮਨਜ਼ੂਰ ਕਰਤੀ ਆ।
ਹਾਂ,
ਵੀਰ ਹੋਣਾ ਨੇ ਪਹਿਲਾਂ ਹੀ ਕਹਿਤਾ ਵੀ ਜੇ ਈਵਨ 2-4 ਦਿਨ ਹੋਰ ਵੀ ਲਾਉਣੇ ਹੋਏ, ਹੁਣ ਗਏ ਆ, ਆਪਦਾ ਬੇਫਿਕਰ ਹੋ ਕੇ ਜਾਇਓ।
ਤੁਹਾਡੇ ਨਾਲ ਸਾਰੇ ਟ੍ਰਿਪ ਦੀ ਜਿਹੜੀ ਵੀਡੀਓਜ਼ ਸਾਂਝੀਆਂ ਕਰਾਂਗੇ ਕਸ਼ਮੀਰ ਦੇ, ਜਿਹੜੇ ਤੁਸੀਂ ਇਹ ਬਲੌਗ ਦੇਖਦੇ ਰਹਿਣਾ, ਕਿਉਂਕਿ ਕਸ਼ਮੀਰ ਦੇ ਜਿਹੜੇ ਵਾਦੀਆਂ ਦੇ ਨਜ਼ਾਰੇ ਨੇ ਜਾਂ ਕਸ਼ਮੀਰ ਬਾਰੇ ਅੱਜ ਤੱਕ ਜੋ ਸੁਣਿਆ ਉਹ ਬੜਾ ਅਦਭੁਤ ਹੈ।
ਹਾਂ,
ਕਿਉਂਕਿ ਇੱਕ ਕਵਿਤਾ ਹੁੰਦੀ ਸੀ, ਇਹ ਮੇਰੇ ਖਿਆਲ 'ਚ 10ਵੀਂ 'ਚ ਇੱਕ ਪੜ੍ਹਦੇ ਹੁੰਦੇ ਸੀ, ਸ਼ਾਇਦ ਤੈਨੂੰ ਪਤਾ ਹੋਵੇ, ਵੀ ਭਾਈ ਵੀਰ ਸਿੰਘ ਉਹਨਾਂ ਦੀ ਹੈ ਵੀ ਧਰਤੀ 'ਤੇ ਸਵਰਗ ਬਣਾਇਆ ਨਾ, ਵੀ ਪਰਮਾਤਮਾ ਨੇ ਉੱਪਰੋਂ ਸਿੱਟਿਆ ਅਤੇ ਉਹਦੇ ਨਾਲ ਇੱਕ ਟੁਕੜਾ ਇਹੋ ਜਿਹਾ ਬਣ ਗਿਆ ਜਿਹਨੂੰ ਆਪਾਂ ਸਵਰਗ ਕਹਿ ਸਕਦੇ।
ਅੱਛਾ,
ਚਲੋ ਜਾ ਕੇ ਵੇਖਦੇ ਹਾਂ।
ਹਾਂ
ਆਜ਼ਾਦ ਭਾਈ ਦਾ ਵੀ ਸਵੇਰੇ ਸਵੇਰੇ ਫੋਨ ਆਇਆ ਵੀ ਹਮ ਤੋਂ ਉਡੀਕ ਰਹੇ ਹਾਂ, ਕਹਿੰਦਾ ਮੈਂ ਤਾਂ ਘਰ ਤੋਂ ਚੱਲ ਵੀ ਪਿਆ। ਦੇਖੋ ਹੈ ਨਾ,
ਹਾਂ, ਕਹਿੰਦਾ ਸੀ ਸਾਜਰੇ ਤੁਰਨਾ, ਉਹਨੇ ਰਾਹ 'ਚ ਮਾੜਾ ਜਿਹਾ ਖੜਨਾ ਸੀ, ਕੱਲ ਫੋਨ ਆਇਆ ਸੀਗਾ।
ਹਾਂ ਤੁਸੀਂ ਦੇਖੋ ਕਿੰਨਾ ਚੰਗਾ ਲੱਗਦਾ। ਇੱਕ ਤਾਂ ਜਾਣਾ ਉੱਦਾਂ ਟ੍ਰਿਪ ਘੁੰਮਣ, ਉਹ ਜਾ ਕੇ ਹੋਟਲ ਲੈਣਾ, ਜੇ ਵੋ ਕਿਸੇ ਦੇ ਘਰ ਜਾ ਕੇ ਰਹਿਣਾ, ਉਹਨਾਂ ਨੂੰ ਵੀ ਚਾਅ ਹੋਣਾ।
ਹਾਂ, ਅਸਲ 'ਚ ਨਾਲੇ ਜਿਹੜਾ ਏਰੀਏ ਦਾ ਲੋਕਲ ਬੰਦਾ ਹੁੰਦਾ, ਉਦੋਂ ਵਧੀਆ ਕੋਈ ਨਹੀਂ ਦਿਖਾ ਸਕਦਾ। ਬਾਹਰੋਂ ਜਦ ਅਸੀਂ ਜਾਂਦੇ ਆ ਨਾ ਦੇਖਣ, ਉਹੋ ਜਿਹੀ ਚੀਜ਼ ਨਹੀਂ ਦੇਖ ਸਕਦੇ ਜਿਹੜੀ ਲੋਕਲਸ ਦਿਖਾ ਸਕਦੇ ਆ।
ਬਿਲਕੁਲ। ਹਾਂ, ਜਿਵੇਂ ਨੇ ਇੱਥੇ ਵੀ ਸਾਂਝੇ ਘਰ ਦੇ ਆਲੇ ਦੁਆਲੇ ਕਿੰਨਾ ਕੁਛ ਆ, ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਇੱਥੇ ਕਿਵੇਂ ਨਹਿਰ ਤੋਂ ਪਾਰ ਕੀ ਆ, ਸੱਜੇ ਕੀ ਆ, ਖੱਬੇ ਕੀ ਆ।
ਹਾਂ ਹਾਂ ਹਾਂ
ਤਾਂ ਜਿਹੜੇ ਲੋਕ ਆਪਣੇ ਕੋਲ ਆਉਂਦੇ ਨੇ ਰਹਿਣ, ਆਪਾਂ ਉਹਨਾਂ ਨੂੰ ਖੁਦ ਘੁਮਾਉਂਦੇ ਹਾਂ ਅਤੇ ਉਹਨਾਂ ਨੂੰ ਵੀ ਬੜੀ ਹੈਰਾਨੀ ਹੁੰਦੀ ਹੈ ਵੀ ਕਿਤੇ ਬਹੁਤੀ ਦੂਰ ਜਾਣ ਦੀ ਵੀ ਲੋੜ ਨਹੀਂ, ਹੈ ਨਾ।
ਹਾਂ, ਦੂਰ ਜਾਣ ਦੀ ਲੋੜ ਨਹੀਂ ਪੈਂਦੀ। ਆਹ ਸਬਜ਼ੀ ਵਾਲੇ ਪਕੌੜੇ ਸੀ, ਮੈਂ ਲੈ ਲਏ ਵੀ ਰਾਹ 'ਚ ਆਪਣੇ ਕੋਲ ਟਾਈਮ ਖਾਸਾ ਆ।
ਅੱਛਾ, ਇਹ ਵੀ ਘਰ ਦੇ ਬਣੇ ਨੇ ਆਪਣੇ ਕੋਲ ਸਮਾਨ।
ਘਰ ਦੇ ਬਣੇ ਹੋਏ ਆ ਇਹ ਸਨੈਕ ਦੇ ਤੌਰ ਤੇ ਖਾਣ ਨੂੰ ਨਾ।
ਹਾਂ, ਠੀਕ ਆ।
ਇਹ ਬਿਸਕੁਟ ਵੀ ਪਾ ਲਏ, ਮਟਰ ਪਾ ਲਏ, ਸਮਾਨ ਤਾਂ ਮੈਂ ਸਾਰਾ ਹੀ ਪਾ ਲਿਆ।
ਹੂੰ
ਬਸ ਹੁਣ ਤਾਂ ਇਹ ਆ ਵੀ ਗੱਡੀ 'ਚ ਬੈਠੀਏ ਤੇ ਚੱਲੀਏ। ਪਰੌਂਠਿਆਂ ਨੂੰ ਕਿਹਾ ਹੋਇਆ, ਪਰੌਂਠੇ ਬਣ ਰਹੇ ਆ।
ਹੂੰ ਉਹ ਵੀ ਬਣੇ ਬਣਾਏ ਮਿਲ ਜਾਣੇ ਨੇ।
ਅਸੀਂ ਪੰਜਾਬੀ ਜਾਈਏ ਜਿੱਥੇ ਮਰਜੀ, ਰੋਟੀ ਵੀ ਘਰੋਂ ਲਿਆਈਦਾ ਤੇ ਪਰੌਂਠੇ ਤਾਂ ਸਾਡੇ ਸਪੈਸ਼ਲ ਹੀ ਆ। ਹੈ ਜਾਂਦੇ ਅਸੀਂ ਘੁੰਮਣ ਆ ਤੇ ਰੋਟੀ ਘਰੋਂ।
ਠੀਕ, ਹਾਂ ਠੀਕ, ਚਲੋ ਜੀ, ਚਲੋ ਚਲੋ ਚਲੋ, ਚੱਕੋ।
ਚਲੋ ਜੀ, ਗੱਡੀ 'ਚ ਰੱਖੀਏ ਸਮਾਨ, ਤੁਰੀਏ ਹੁਣ। ਲਓ ਜੀ ਰੂਬੀ, ਤੁਸੀਂ ਵੀ ਕੁਛ ਕਰਾ ਦਿਓ, ਚੱਕ ਲਓ ਸਮਾਨ ਸਮੂਨ ਹੈ।
ਹਾਂ, ਰੂਬੀ ਦੇਖੋ ਕਿਵੇਂ ਰਹਿੰਦੀ ਹੈ। ਲਓ, ਰੂਬੀ ਨੇ ਟੇਕਤਾ ਮੱਥਾ।
ਲੈ ਠੀਕ ਹੈ, ਠੀਕ ਹੈ ਪੁੱਤ,
ਠੀਕ ਆ ਜੀ, ਬਾਏ।
ਚਲੋ ਜੀ, ਬਾਏ ਬਾਏ। ਹੁਣ ਤਾਂ ਚਾਅ ਚੜਿਆ ਪਿਆ ਸਾਨੂੰ, ਪਹਿਲਾਂ ਗੱਡੀ 'ਚ ਬੈਠਣ ਦਾ, ਫਿਰ ਜਹਾਜ਼ 'ਚ ਬੈਠਣ ਦਾ।
ਹਾਂ, ਭੈਣ ਜੀ ਨੂੰ ਵੀ ਚਾਅ ਚੜਿਆ।
ਹਾਂਜੀ ਹਾਂਜੀ, ਬਿਲਕੁਲ।
ਇਹ ਹੁਣ ਸਾਡੇ ਭੈਣ ਜੀ ਮਸਾਂ ਕੱਢੇ ਨੇ ਜੀ ਘਰੋਂ, ਇਹ ਘਰ ਨੱਚ।
ਸਿਰ ਨੂੰ ਘੁਮਾਰੀ ਤਾਂ ਨਹੀਂ ਚੜੀ?
ਹਾਂ, ਲਓ ਜੀ, ਠੀਕ ਹੈ ਜੀ,
ਚਲੋ ਹੁਣ ਆਪਾਂ ਅਗਲੇ ਮੈਂਬਰ ਲੈ ਕੇ ਚੱਲੀਏ।
ਓਕੇ ਜੀ, ਠੀਕ। ਲਓ ਜੀ, ਕਿਸੇ ਵਜ੍ਹਾ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਏਅਰਪੋਰਟ 'ਤੇ ਪਹੁੰਚਦੇ ਪਹੁੰਚਦੇ ਚੰਡੀਗੜ੍ਹ, ਪਰ ਅਸੀਂ ਹੁਣ ਆਪਣੀ ਫਲਾਈਟ ਦੇ ਵਿੱਚ ਪਹੁੰਚ ਗਏ ਹਾਂ। ਹਾਂ, ਗਿੱਲ ਸਾਹਿਬ, ਮਾਂਗੜ ਸਾਹਿਬ, ਸਾਹਿਬ ਸਾਹਿਬ, ਅਤੇ ਹੁਣ ਅਸੀਂ ਮੇਰੇ ਖਿਆਲ 'ਚ ਸੇਫ ਫੀਲ ਕਰਦੇ ਹਾਂ। ਸੀਟਾਂ ਬੜੀਆਂ ਖੁੱਲ੍ਹੀਆਂ ਡੁੱਲੀਆਂ ਨੇ ਇੰਡੀਗੋ ਦੀਆਂ। ਬੀਬੀਓ ਜਿਹੜੇ ਪਹਿਲੀ ਵਾਰ ਹਾਂ, ਇਹ ਬਣਾਓ ਭੈਣ ਜੀ ਦੇ ਇੰਟਰਵਿਊ ਕਰੋ, ਪਹਿਲੀ ਵਾਰ ਚੱਲਣ ਕਿਵੇਂ ਲੱਗਦਾ ਉਹਨਾਂ ਨੂੰ?
ਸ਼੍ਰੀਨਗਰ, ਸ਼੍ਰੀਨਗਰ, ਸ਼੍ਰੀਨਗਰ। ਹਾਂਜੀ ਭੈਣ ਜੀ, ਕਿਵੇਂ ਲੱਗਦਾ ਤੁਹਾਨੂੰ? ਐਕਸਾਈਟਡ
ਜਿਹਦੇ ਕਰੋ ਅੰਦਰ ਆਵਾਜ਼ ਨਹੀਂ ਆਉਂਦੀ।
ਹੈ?
ਫਸਟ ਟਾਈਮ ਜਾ ਰਹੀ ਹਾਂ ਬਾਈ ਏਅਰ।
ਹਾਂ, ਫਿਰ ਤਾਂ ਤੁਹਾਡੇ ਤੋਂ ਜਾ ਕੇ ਪਾਰਟੀ ਲੈਣੀ ਆ। ਹਾਂ, ਬਸ ਜਹਾਜ਼ 'ਚ ਹੱਥ ਬਾਹਰ ਨਹੀਂ ਕੱਢਣਾ।
Thank you ਜੀ।
ਇਹ ਹਾਂ, ਪੂਰਾ ਧਿਆਨ ਰੱਖਣਾ। ਹੁਣ ਆਪਾਂ ਨੂੰ ਭੁੱਖ ਵੀ ਲੱਗੀ ਹੈ ਨਾ, ਆਪਾਂ ਆਪਣੇ ਪਰੌਂਠੇ ਕੱਢਦੇ ਆ, ਛੇਤੀ ਛੇਤੀ ਖਾਂਦੇ ਆ। ਸੋ ਨਹੀਂ, ਬਹੁਤ ਵਧੀਆ ਲੱਗ ਰਿਹਾ, ਆਪਾਂ ਇਕੱਠੇ ਚੱਲੇ ਆ ਤੇ ਕਸ਼ਮੀਰ ਵਧੀਆ ਜਗ੍ਹਾ ਤੇ ਚੱਲੇ ਆ। ਹਾਂ ਹਾਂ, ਭਾਬੀ ਜੀ ਤੁਸੀਂ ਵੀ ਠੀਕ ਹੋ?
ਹਾਂਜੀ, ਠੀਕ।
ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ?
ਨਹੀਂ ਜੀ, ਕੋਈ ਚੱਕਰ ਨਹੀਂ, ਠੀਕ ਆ ਜੀ।
ਹੁਣ ਆਪਾਂ ਇੱਕ ਕਾਰਵਾਈ ਵੀ ਪਾਉਣੀ ਆ, ਪਰੌਂਠੇ ਬਣਾ ਕੇ ਲਿਆਏ ਸੀ
ਆਪਾਂ ਖਾਣੇ ਆ, ਬਹੁਤ ਭੁੱਖ ਲੱਗੀ।
ਜਿਹੜੇ ਇਹ ਸੀਗਾ ਕਿ ਆਰਾਮ ਨਾਲ ਏਅਰਪੋਰਟ ਤੇ ਬੈਠ ਖਾਵਾਂਗੇ, ਉਹ ਸਾਰਾ ਹੋ ਗਿਆ। ਹੁਣ ਅਸੀਂ ਇਹ ਕਾਰਵਾਈ ਹਾਂ ਜਹਾਜ਼ ਦੇ ਵਿੱਚ ਪਾਵਾਂਗੇ।
ਹਾਂ, ਦੇਖੋ ਮੇਰੇ ਕੋਲ ਝੋਲਾ ਰੈਡੀ ਹੈ, ਬਸ ਕੱਢਣ ਲੱਗੀ ਆ ਮੈਂ।
ਦਿਖਾਓ ਜੀ, ਆਹ ਦੇਖੋ, Very nice.
ਅਚਾਰ ਨਹੀਂ ਲਿਆਂਦਾ, ਮੈਂ ਕਿਹਾ ਹੋਰ ਸਮੈਲ ਆਊਗੀ ਸਾਰੇ।
ਹਾਂ ਮਾਂਗ ਸਾਹਿਬ
ਹਾਂਜੀ,
ਬੋਲੋ, ਕੁਛ ਦੱਸੋ।
ਬੋਲਣਾ ਕੀ ਹੈ ਜੀ, ਠੀਕ ਆ, ਵਧੀਆ ਡਰਿਜ਼ਲਿੰਗ ਹੋ ਰਹੀ ਆ, ਰਸਤੇ ਦਾ ਸਫ਼ਰ ਵੀ ਵਧੀਆ ਰਿਹਾ ਤੇ ਹੁਣ ਸ਼੍ਰੀਨਗਰ ਜਾਣ ਲਈ ਪਲੇਨ ਦੇ ਵਿੱਚ ਬੈਠ ਚੁੱਕੇ ਹਾਂ।
ਹਾਂ, ਅੱਛਾ, ਹਾਂ,
ਧੰਨਵਾਦ ਆ ਗਿੱਲ ਸਾਹਿਬ ਦਾ, ਬੜਾ ਵਧੀਆ ਸਾਥ ਦੇ ਰਹੇ ਨੇ, ਬੜਾ ਸੋਹਣਾ ਇਹਨਾਂ ਨੇ ਰਸਤੇ ਦੇ ਵਿੱਚ ਸਫ਼ਰ ਦੇ ਵਿੱਚ ਵੀ ਰੌਣਕ ਮੇਲਾ ਬਣਾ ਕੇ ਰੱਖਿਆ।
ਦਿੜਬੇ ਵਾਲੇ ਮਾਸਟਰ ਜੀ ਵੀ ਨੇ।
ਹਾਂ, ਬਸ ਇੱਕ ਟੈਕਸੀ ਵਾਲੇ ਦੀ ਨਲਾਇਕੀ ਨੂੰ ਨਾ ਯਾਦ ਕਰਨ ਦੇ ਲਈ ਇਹਨਾਂ ਨੇ ਆਪਣਾ ਉਸ ਗੱਲ ਨੂੰ ਛੁਪਾਉਣ ਦੇ ਵਾਸਤੇ ਕੋਈ ਨਾ ਕੋਈ ਟੋਟਕਾ ਸੁਣਾਉਂਦੇ ਰਹੇ ਨੇ। ਸਾਡਾ ਸਫ਼ਰ ਬੜਾ ਸੋਹਣਾ ਰਿਹਾ ਜੀ।
ਅੱਛਾ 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 ਅੱਛਾ। ਮਟਰ ਖਾਣਾ ਪੀਣਾ।
ਭੁੱਖ ਲੱਗੀ ਹੈ, ਮਟਰ ਖਾਣੇ ਸ਼ੁਰੂ ਕਰੋ। ਸਨੈਕਸ। ਨਹੀਂ ਨਹੀਂ, ਐਪੀਟਾਈਜ਼ਰ ਆ, ਫਿਰ ਤੁਹਾਨੂੰ ਲੰਚ ਵੀ ਮਿਲੂਗਾ ਪਰੌਂਠਿਆਂ ਦਾ।
ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ। ਰਮਿੰਦਰ ਕੌਰ ਬੋਲੋ।
ਆਪਾਂ ਕਸ਼ਮੀਰ ਪਹੁੰਚ ਗਏ ਆ, ਕਸ਼ਮੀਰ ਏਅਰਪੋਰਟ ਤੇ ਖੜੇ ਆ। ਨਜ਼ਾਰਾ ਤਾਂ ਬੜਾ ਵਧੀਆ ਲੱਗਦਾ ਆ, ਉੱਪਰੋਂ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਸੀ। ਹੁਣ ਬਾਹਰ ਜਾ ਕੇ ਦੇਖਦੇ ਆ।
ਹਾਂ, ਆਜ਼ਾਦ ਭਾਈ ਉਡੀਕਦਾ ਆਪਾਂ ਨੂੰ ਬਾਹਰ ਖੜਾ।
ਆਜ਼ਾਦ ਭਾਈ ਉਡੀਕਦਾ ਹੈ।
ਲਓ ਜੀ, ਆ ਜਾਓ।
ठीक हो सर? बस बढ़िया बहन, आप ठीक हो? ठीक हो।
ਆਜ਼ਾਦ ਭਾਈ ਮਿਲ ਗਏ ਜੀ ਸਾਨੂੰ, ਇਹਨਾਂ ਕਰਕੇ ਕਸ਼ਮੀਰ ਆਪਣਾ ਆਪਣਾ ਲੱਗਣ ਲੱਗ ਗਿਆ।
ਸਹੀ ਸਹੀ ਗੱਲ ਆ, ਇਹਨਾਂ ਕਰਕੇ ਹੀ ਤਾਂ ਅਸੀਂ ਕਸ਼ਮੀਰ ਆਏ ਆ।
ਪ੍ਰਧਾਨ ਜੀ, ਤੁਸੀਂ ਆਜ਼ਾਦ ਭਾਈ ਨੂੰ ਮਿਲ ਲਏ?
ਮਿਲੇ ਜੀ, ਮਿਲੇ।
ਚੰਗੀ ਤਰ੍ਹਾਂ ਨਹੀਂ ਮਿਲੇ?
ਮੈਂ ਸਭ ਤੋਂ ਪਹਿਲਾਂ ਮੈਂ ਹੀ ਮਿਲਿਆ। ਆਜ਼ਾਦ ਭਾਈ ਕਹਿੰਦੇ ਚੰਗੀ ਤਰ੍ਹਾਂ ਨਹੀਂ ਮਿਲੇ।
ਚੰਗੀ ਤਰ੍ਹਾਂ ਨਹੀਂ ਮਿਲੇ। ਐਦਾਂ ਨਹੀਂ ਜਿਵੇਂ ਦੂਏ ਲੋਟ ਮਿਲ ਜਾਂਦੇ, ਬੀਬੀਆਂ ਮਿਲ ਜਾਂਦੀਆਂ ਨੇ, ਬੀਬੀਆਂ ਜਿਵੇਂ ਮਿਲ ਜਾਂਦੀਆਂ ਦੂਏ ਇੱਧਰ ਆ, ਇੱਧਰ ਹਾਂ, ਆ ਦੇ, ਹਾਂ ਹਾਂ ਹਾਂ।
आपकी वजह से हम यहाँ आ गए।
हाँ, अरे और आजाद भाई, आजाद भाई, बहन जी को वहाँ मिले हो? नहीं मिले?
शायद एक बार, एक बार।
ये पहली बार जहाज चढ़े हैं, आज कश्मीर में आए हैं। देखो।
बस बहुत अच्छी बात है।
हाँ।
कश्मीर का सफर किया पहली बार।
ਸੋਹਣਾ ਏਅਰਪੋਰਟ ਆ ਨਾ ਉਹ ਜੀ ਜਿਹਾ, ਇਹ ਲੱਗਦਾ ਪੁਰਾਣਾ ਏਅਰਪੋਰਟ ਆ।
ਸੋਹਣਾ ਸਾਫ਼ ਬਹੁਤ ਆ।
ਹਾਂ ਭੈਣ ਜੀ, ਕਿਵੇਂ ਰਿਹਾ ਤੁਹਾਡਾ ਸਫ਼ਰ ਪਹਿਲੀ ਵਾਰ?
ਮੇਰਾ ਸਫ਼ਰ ਬਹੁਤ ਵਧੀਆ ਰਿਹਾ, ਜਿਵੇਂ ਮੈਂ ਡਰਦੀ ਸੀ ਹੈ ਨਾ, ਪਰ ਉਹ ਤੋਂ ਬਿਲਕੁਲ ਉਲਟ।
ਹਾਂ, ਹੁਣ ਇਹਦਾ ਮਤਲਬ ਤੁਸੀਂ ਫਲਾਈਟਾਂ ਛੇਤੀ ਛੇਤੀ ਲਾਏਂਗੇ ਹੋ।
ਸੋ ਮੱਚ ਮੈਨੂੰ ਕਸ਼ਮੀਰ ਲਿਆਉਣ
ਨਹੀਂ, ਹੁਣ ਤੁਸੀਂ ਕਿਹਾ ਵੀ ਜਿੰਨੀ ਮੈਂ ਲੇਟ ਹੋ ਗਈ ਜਹਾਜ਼ ਚੜ੍ਹਨ ਚ, ਹੁਣ ਮੈਂ ਫਟਾਫਟ ਫਲਾਈਟਾਂ ਲਊ।
ਹਾਂਜੀ ਹਾਂ, ਹੁਣ ਤਾਂ ਫਟਾਫਟ।
ਗਿੱਲ ਸਾਹਿਬ ਲਈ ਪੰਗਾ ਪੈ ਗਿਆ।
ਵਧੀਆ ਸ਼ੁਰੂਆਤ ਹੋ ਗਈ।
ਬੀਬੀਆਂ ਦੀ ਵੀਡੀਓ ਬਣਾਉਂਦੇ ਆ ਜੀ। ਹਾਂ, ਬੀਬੀਆਂ ਆਈਆਂ ਕਸ਼ਮੀਰ ਚ ਹੈ। ਗਿੱਲ ਸਾਹਿਬ, ਕਿਵੇਂ ਲੱਗ ਰਿਹਾ? ਇਹ ਤਾਂ ਕਸ਼ਮੀਰ ਤਾਂ ਹੌਟ ਹੈ ਬਈ। ਉੱਤਰਦੀ ਸਾਰ ਸਾਡੀ ਸਲਿੱਪ ਉੱਡ ਗਈ। ਹਾਂ, ਸਲਿੱਪ ਉੱਡ ਗਈ ਸੀ। ਅਸੀਂ ਹੁਣ ਇੱਥੇ ਦੁਬਾਰਾ ਜੁਰਮਾਨਾ ਦਿੱਤਾ, ਨਿਕਲ ਗਏ। ਇੰਡੀਆ 'ਚ ਜੁਗਾੜ ਹੋ ਜਾਂਦਾ, ਕਸ਼ਮੀਰ ਇੰਡੀਆ ਦਾ ਹਿੱਸਾ ਹੈ। ਕਿਉਂ ਆਜ਼ਾਦ ਭਾਈ?
बिल्कुल बिल्कुल सर।
यहाँ से कितनी दूर है आजाद भाई हमारा जगह?
सर, यहाँ से 100 किलोमीटर दूर है सर।
100?
जी जी सर।
क्या नाम है जगह का?
कुपवाड़ा, डिस्ट्रिक्ट कुपवाड़ा।
डिस्ट्रिक्ट कुपवाड़ा। हमारी जगह का नाम क्या है?
तारतपुरा सर।
करतारपुर?
तारतपुरा।
तारतपुरा।
जी जी जी।
वो कुपवाड़ा से कितनी दूर है?
20 kilometre sir.
अच्छा, 20 फुट पहले है या आगे है या साइड पे है?
साइड पे सर।
साइड पे।
जी जी।
ऐसी जगह ढूंढ रहे थे परोठा खाने के लिए कि कहीं ऐसा मिले, है ना?
जगह ठीक थी।
नहीं, वो भी ठीक है, ये ऐसी जगह खुले में। ਭਾਈ ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ? ਆਨੂੰ ਦੇਖ ਲਓ, ਪੱਗ ਦੇਖ ਕੇ ਰੋਕ।
जी जी।
ਇਹ ਤੁਸੀਂ ਇੱਥੇ ਦੇ ਵਸਿੰਦੇ ਹੋ?
ਆਈ ਜੰਮੂ ਕਠੂਆ ਰਹਿੰਦੇ, ਜੰਮੂ।
ਜੰਮੂ ਤੋਂ ਤੁਸੀਂ?
ਹਾਂ, ਜੰਮੂ ਤੋਂ।
ਇੱਥੇ ਫਿਰ ਡਿਊਟੀ ਕਰਦੇ ਗੁਰਦੁਆਰਾ ਸਾਹਿਬ ਡਿਊਟੀ ਹੈ?
ਸਾਡੀ ਡਿਊਟੀ ਇੱਥੇ ਗੁਰਦੁਆਰੇ। ਹਾਂ, ਡਿਊਟੀ।
ਅੱਛਾ, ਇਹ ਪਿੰਡ ਦੇ ਵਿੱਚ ਕਾਫੀ ਲੋਕ ਪੰਜਾਬੀ ਰਹਿੰਦੇ ਨੇ?
ਹਾਂ, ਆਪਣੇ ਇੱਥੇ ਕੋਈ 22-25 ਘਰ ਸਰਦਾਰਾਂ ਦੇ।
ਅੱਛਾ।
22-25 ਘਰ।
ਪੁਰਾਣੇ ਨੇ?
ਪੁਰਾਣੇ। ਇਹ ਜਾਟ।
ਅੱਛਾ।
ਜਾਟ।
ਹਰਿਆਣੇ ਦੇ?
ਹਰਿਆਣਾ ਦੇ। ਉਹ ਇੱਧਰ ਮੱਲੇ ਦੀ ਜਗ੍ਹਾ ਨੇ।
ਅੱਛਾ ਅੱਛਾ ਅੱਛਾ।
ਸਭ ਇਹਨਾਂ ਦੇ ਬਾਗ ਨੇ ਇੱਥੇ ਸਾਰੇ, ਸੇਬਾਂ ਸੁਬਾ ਦੇ ਬਾਗ ਨੇ ਸਾਰੇ, ਪੁਰਾਣੇ ਬੰਦੇ ਨੇ ਸਾਰੇ।
ਠੀਕ ਹੈ। ਪੂਰਾ ਪਿੰਡ ਪੰਜਾਬੀਆਂ ਦਾ ਹੈ?
ਪੂਰਾ ਸਿੱਖ ਫੈਮਿਲੀ
ਚੰਗਾ ਮਿਲਣੇ ਵਾਲਾ ਹੋਵੇ ਜਿਹੜਾ ਮਿਲਣੇ ਵਾਲਾ
ਪਿੰਡ ਹੈ।
ਅੱਛਾ ਅੱਛਾ।
ਮਿਲ ਸਕਦੇ ਜੀ।
ਸਰਸਪੁਰਾ ਗਾਂਵ, ਜ਼ਿਲ੍ਹਾ ਕੌਣ ਸਾ ਹੈ?
हाँ। कुपवाड़ा।
ਕੁਪਵਾੜਾ। ਆਜ਼ਾਦ ਬਾਈ ਦੇ ਘਰ ਪਹੁੰਚ ਗਏ ਹਾਂ ਜੀ ਅਸੀਂ।
जी।
ਦੇਖੋ ਹੁਣ ਸਾਂਝਾ ਘਰ ਸਾਨੂੰ ਕਿੱਥੇ ਲਾਇਆ, ਇਹ ਵੀ ਇੱਕ ਸਾਂਝੇ ਘਰ ਦੀ ਵਿਲੱਖਣਤਾ ਆ ਗਈ, है ना?
बिल्कुल बिल्कुल सही बात, हाँ जी, हाँ जी।
Sanjha Ghar की वजह से हम इकट्ठे हुए आज।
ਤੇ ਉਹਨਾਂ ਦੇ ਬੱਚਿਆਂ ਦਾ ਚਾਅ
हाँ जी।
हाँ, बच्चे के लिए देखो, हाँ, उनको दिखाओ, उनको दिखाओ।
ਦੇਖੋ, ਫੁੱਲ ਲਈ ਖੜੇ ਆ।
हाँ, ਦੇਖੋ ਬੱਚੇ ਖੜੇ ਨੇ ਜੀ ਸਵਾਗਤ ਕਰਨ ਲਈ।
ਲੀਸਾ।
ਅਲੀਜ਼ਾ, ਅਲੀਜ਼ਾ, ਹਾਂ ਦੇਖੋ, ਹਾਂ, ਓ ਆ ਜਾਓ, ਆ ਜਾਓ, ਆ ਜਾਓ।
अच्छा। ठीक ठीक है, ਛੇਕੇ ਛੇਕੇ ਲਈ। आ जा।
Thank you, thank you, thank you.
Side दियो, साइड दो।
ਸਾਈਡ is view.
ਹਾਂ।
बारिश आने वाली है।
नहीं, अब बारिश नहीं आ रही पर।
ਰਜਾਈ ਵੀ ਪੂਰੀ ਪੜੀ ਹੈ, ਦੇਖੋ ਰਜਾਈ ਕਾ।
आप भी Sanjha Ghar में गए हो ना?
हाँ।
ਹਾਂ
मशहूर
ਤਾਂ ਹੀ ਪਛਾਣ ਲਿਆ ਨਾ ਜਲਦੀ ਤਾਂ ਮੈਂ।
ਭੈਣ ਜੀ, ਪਹਿਲਾ ਹਵਾਈ ਜਹਾਜ਼ ਦਾ ਟ੍ਰਿਪ ਕਿਵੇਂ ਲੱਗਿਆ?
ਬਹੁਤ
ਸਿੱਧੇ ਹੀ ਕਸ਼ਮੀਰ।
ਸਿੱਧਾ ਕਸ਼ਮੀਰ।
ਜੰਨਤ।
ਪਰ ਮੈਂ ਸੋਚਿਆ ਨਹੀਂ ਸੀ ਮੈਂ ਸਿੱਧਾ ਕਸ਼ਮੀਰ ਜਾਊਂਗੀ।
ਭੈਣ ਭੈਣ ਜੀ ਨੂੰ ਮੱਝ ਚੇਤੇ ਆਉਣੀ ਵਾਲੀ ਹੈ, ਮੱਝ ਦੀ ਧਾਰ ਚੋ ਲਈ ਉਹਨਾਂ ਨੇ।
ਹਾਂਜੀ ਹਾਂਜੀ, ਹੋ ਗਿਆ ਕੰਮ।
आपके रिश्तेदारी क्या लगती है आपकी?
भाई भाई।
बड़े भाई हैं?
ये मेरे से बड़े हैं।
आपसे बड़े हैं।
इससे बड़े और तीन हैं।
वो लड़का?
ये हमारा भांजा है।
भांजा।
बहन का बेटा।
ये आपके आजाद भाई गांव में कितने घर हैं?
14 घर है इधर। जो हमारा मोहल्ला है इसमें 14 घर हैं अपनी कास्ट के।
पूरे पूरे गांव में?
पूरे गांव में है 75 तकरीबन।
75
75। ਦੇਖੋ ਜੀ, ਇਹ
ऐसे उठाएगा एक।
ऐसे दिखाना होता है।
ਇਹ ਰਿਵਾਜ ਹੈ ਜੀ ਇੱਥੇ ਬਦਾਮ, ਕਾਜੂ।
खा लो ये। आपका शरीर का सिस्टम ही चेंज हो
ये बेटा कौन है?
ਆਹ ਕੀ ਹੈ ਦੂਜਾ?
मैं बता, ये भाई की बेटी है, दूसरी भी भाई की।
ये पूरा एक खाना होता है।
बेटे आ जाओ।
आ जाओ।
ਆ ਜਾ ਬੇਟਾ।
खा लो ये, खा लो, ये खाने का चीज है।
बैठो, आप भी बैठो।
फिर कश्मीर से मैच हो जाओगे जब यहाँ का खाना पीना भी सही खाओगे।
आजाद भाई, इधर आके पता लगा जो खाने की चीज है, पंजाब में तो खाने की।
ਨਹੀਂ, ਇਹ ਟੇਸਟ ਦਾ ਹੀ ਫਰਕ ਹੈ, ਦੇਖੋ ਭਾਜੀ, ਇਹ ਆਪਣੇ ਵਾਲਾ ਨਹੀਂ ਉਹ ਟੇਸਟ, ਟੇਸਟ ਦਾ ਫਰਕ ਹੈ। बादाम की खेती तो नहीं होती है?
बादाम होते हैं वो दूसरी साइड में।
ਹਾਂਜੀ, ਹੁਣ ਬੋਲੋ।
ਹਾਂਜੀ, ਅਲੀਜ਼ਾ ਤੇ ਫੈਜ਼ਲੀ।
ये तो जरूरी नहीं था बहन।
ਪੰਜਾਬ ਤੋਂ ਗਿਫਟ। नहीं, जरूरी तो नहीं था। ये तो प्यार है।
चल जाता। वो तो सही बात है।
अलीसा का प्यार है।
ये क्या लिखा है?
बोलो जी।
अलीजा बोलो।
कैसे हाँ?
हैं? क्या लिखा है?
खाए जाए।
शर्माता है।
ਵਾਹ।
शाबाश।
ਪਾ ਦੇ, ਪਾ ਦੇ, ਪਾ ਦੇ।
ये मुझसे नहीं लगेगी।
हाँ, लगा दीजिए। हाँ, इसके लिए भी लगाओ।
आसान।
आप भी मेरे जैसे ही हैं।
मेरे को वेल्डिंग चढ़ गया ना।
अच्छा।
मेरे को बात है।
इसके लिए स्पेलिंग ठीक है? ये इसके लिए।
परसों गंढ है, यो पत्थर खोज अंदर।
देखो।
आपने भी काम कर दिया।
क्या हो गया?
इसको बोलता है कोशर गंढ।
नहीं, वो उसका क्लिप डालना था।
हाँ, क्लिप उसमें फंसी हुई है इसलिए।
अच्छा।
अंदर नहीं डालना, बाहर ही रखो।
अंदर मत रहा। असल क्या था ये सब राइट है।
चलो, अब thank you बोल दो।
Thank you कर एलिजा।
पहले ही कहता।
था जाए।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।